ਛੱਡ ਚੱਲਿਆ ਮੈਂ ਅੱਜ ਪਿੰਡ ਆਪਣੇ ਦੀ ਜੂਹ, ਥਾਂ ਚੇਤੇ ਬੜੀ ਆਉਣੀ ਜਿੱਥੇ ਵਸਦੀ ਸੀ ਰੂਹ। ਛੱਡ ਚੱਲਿਆ ਮੈਂ ਅੱਜ ਪਿੰਡ ਆਪਣੇ ਦੀ ਜੂਹ। ਛੱਡੇ ਖੇਤਾਂ ਵਾਲੇ ਰਾਹ, ਲੈ ਕੇ ਜਾਂਦੇ ਜਿੱਥੇ ਚਾਅ। ਚਾਰ ਛਿੱਟੇ ਮੀਂਹ ਦੇ ਬੱਸ ਦਿੰਦੇ ਡੱਡੂ ਸੀ ਬੁਲਾ। ਮਿਲਦੇ ਸੀ ਚੋਰੀ ਚੋਰੀ ਹਾਣੀ ਆਪਣੇ ਨੂੰ, ਮਿਲਦੇ ਸੀ ਚੋਰੀ ਚੋਰੀ ਹਾਣੀ ਆਪਣੇ ਨੂੰ। ਪੱਠੇ ਵੱਢਦਾ ਨਾ ਦੇ ਦੇ ਘਰੇ ਸਾਡੇ ਕੋਈ ਸੂਹ। ਛੱਡ ਚੱਲਿਆ ਮੈਂ ਅੱਜ ਪਿੰਡ ਆਪਣੇ ਦੀ ਜੂਹ, ਥਾਂ ਚੇਤੇ ਬੜੀ ਆਉਣੀ ਜਿੱਥੇ ਵਸਦੀ ਸੀ ਰੂਹ। ਛੱਡੀ ਤਾਸ਼ ਵਾਲੀ ਟਾਹਣੀ, ਬੰਨੇ 13 ਯੱਕਾ ਪਾ ਕੇ ਰਾਣੀ। ਪੌ ਫੁੱਟਣ ਦੇ ਵੇਲੇ ਕੰਨੀਂ ਪੈਣੀ ਨਹੀਂਓਂ ਬਾਣੀ। ਸੁਪਨੇ 'ਚ ਆਊ ਵੱਢ ਵੱਢ ਖਾਊ, ਸੁਪਨੇ 'ਚ ਆਊ ਵੱਢ ਵੱਢ ਖਾਊ। ਜਿੱਥੇ ਭਰਦੇ ਸੀ ਪਾਣੀ, ਉਹ ਤੂਤਾਂ ਵਾਲਾ ਖੂਹ। ਛੱਡ ਚੱਲਿਆ ਮੈਂ ਅੱਜ ਪਿੰਡ ਆਪਣੇ ਦੀ ਜੂਹ, ਥਾਂ ਚੇਤੇ ਬੜੀ ਆਉਣੀ ਜਿੱਥੇ ਵਸਦੀ ਸੀ ਰੂਹ। ਛੱਡ ਚੱਲਿਆ ਮੈਂ ਅੱਜ ਪਿੰਡ ਆਪਣੇ ਦੀ ਜੂਹ, ਪਿੰਡ ਆਪਣੇ ਦੀ ਜੂਹ, ਪਿੰਡ ਆਪਣੇ ਦੀ ਜੂਹ।